ਕੋਤ ਤੁਸੀਂ ਸਵੱਦੀ ਕਲਾ ਸਵੱਦੀ ਕਲਾ ਸਵੱਦੀ ਕਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਦਾ ਬਿਲਕੁਲ ਨਾ ਆਪਣੀ ਚੜਾਈ ਕਰ ਦੇਣੀ ਹੈ ਪੂਰੀ ਘਰ ਆਉਣਾ ਤੁਸੀਂ ਪੂਰੀ ਪੂਰੀ ਨਾ ਤੁਹਾਡਾ ਨਾ ਬਲਜਿੰਦਰ ਸਿੰਘ ਸਨਮਤ ਲੱਕ ਦੇ ਉਹ ਬੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹਦੀ ਮਿਹਰਬਾਨੀ ਮੈਂ ਤਾਂ ਅੱਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ ਹੋਤ ਤੁਸੀਂ ਸਵੱਦੀ ਕਲਾ ਸਵੱਦੀ ਕਲਾ ਸਵੱਦੀ ਕਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਦਾ ਬਿਲਕੁਲ ਨਾ ਆਪਣੀ ਜੜਾਈ ਕਰ ਦੇਣੀ ਹੈ ਪੂਰੀ ਘਰ ਆਉਣਾ ਤੁਸੀਂ ਪੂਰੀ ਪੂਰੀ ਨਾ ਥੋੜਾ ਨਾ ਬਲਜਿੰਦਰ ਸਿੰਘ ਸਨਮਤ ਲੱਕਦੇ ਹੋ ਵੀ ਬੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹਦੀ ਮਿਹਰਬਾਨੀ ਮੈਂ ਕਹਾਂ ਤਾਂ ਅੱਡੀ ਚੜਦੀ ਗੱਲਾ ਹੋਣੀ ਚਾਹੀਦੀ ਆ ਹੋ ਤੁਸੀਂ ਸਵੱਦੀ ਗੱਲਾ ਸਵੱਦੀ ਗੱਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋ ਬਿਲਕੁਲ ਨਾ ਆਪਣੀ ਜੜਾਈ ਕਰ ਦੇਣੀ ਹੈ ਪੂਰੀ ਘਰ ਆਉਣਾ ਤੁਸੀਂ ਪੂਰੀ ਪੂਰੀ ਨਾ ਥੋੜਾ ਨਾ ਬਲਜਿੰਦਰ ਸਿੰਘ ਸਨਮਤ ਲੱਕਦੇ ਹੋ ਵੀ ਬੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹਦੀ ਮਿਹਰਬਾਨੀ ਮੈਂ ਤਾਂ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਐ। ਹੋਰ ਤੁਸੀਂ। ਸਵੱਦੀ ਕਲਾ? ਸਵੱਦੀ ਕਲਾ। ਸਵੱਦੀ ਕਲਾ। ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਣਾ। ਬਿਲਕੁਲ ਨਾ। ਆਪਣੀ ਚੜਾਈ ਕਰ ਦੇਣੀ ਆ ਪੂਰੀ ਘਰਾ ਹੋਂਦ ਤੋਂ। ਪੂਰੀ ਪੂਰੀ। ਨਾ ਥੋੜਾ। ਨਾ ਬਲਜਿੰਦਰ ਸਿੰਘ ਸੰਮੱਖ। ਲੱਕ ਦੇਉਂਗੇ ਬੱਤੇ। ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹ ਦੀ। ਮਿਹਰਬਾਨੀ। ਮੈਂ ਤਾਂ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਐ। ਹੋਰ ਤੁਸੀਂ। ਸਵੱਦੀ ਕਲਾ? ਸਵੱਦੀ ਕਲਾ। ਸਵੱਦੀ ਕਲਾ। ਵਿਅੰਸੇ ਉਹਦਾ ਹੀ ਆਪਣੇ ਆਪ ਉਹਨਾਂ ਦਾ ਬਿਲਕੁਲ ਨਾ ਆਪਣੀ ਚੜਾਈ ਕਰ ਦੇਣੀ ਹੈ ਪੂਰੀ ਘਰਾ ਉਹਨਾਂ ਤੋਂ ਪੂਰੀ ਪੂਰੀ ਨਾ ਤੁਹਾਡਾ ਮੇਰਾ ਬਲਜਿੰਦਰ ਸਿੰਘ ਸਨਮਕ ਲੱਕ ਦੇ ਉਹ ਬੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹਦੀ ਮਿਹਰਬਾਨੀ ਮੈਂ ਤਾਂ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਹੈ ਹੋਰ ਤੁਸੀਂ ਸਵੱਦੀ ਕਲਾ ਸਵੱਦੀ ਕਲਾ ਸਵੱਦੀ ਕਲਾ ਵਿਅੰਸੇ ਉਹਦਾ ਹੀ ਆਪਣੇ ਆਪ ਉਹਨਾਂ ਦਾ ਬਿਲਕੁਲ ਨਾ ਆਪਣੀ ਚੜਾਈ ਕਰ ਦੇਣੀ ਹੈ ਪੂਰੀ ਘਰਾ ਉਹਨਾਂ ਤੋਂ ਪੂਰੀ ਪੂਰੀ ਨਾ ਤੁਹਾਡਾ ਮੇਰਾ ਬਲਜਿੰਦਰ ਸਿੰਘ ਸਨਮਕ ਲੱਕਦੇ ਹੋ ਵੀ ਭੱਤੇ ਮੈਂ ਕਹਿੰਦਾ ਤੈਹ ਲਾ ਦੇਵਾਂਗੇ ਇਹਦੀ ਮਿਹਰਬਾਨੀ ਮੈਂ ਕਹਾਂ ਤਾ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਆ ਹੋ ਤੁਸੀਂ ਸਵੱਦੀ ਕਲਾ ਸਵੱਦੀ ਕਲਾ ਸਵੱਦੀ ਕਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਣਾ ਬਿਲਕੁਲ ਨਾ ਆਪਣੀ ਚੜਾਈ ਕਰ ਦੇਣੀ ਆ ਪੂਰੀ ਘਰਾ ਹੋਂ ਦਾ ਪੂਰੀ ਪੂਰੀ ਨਾ ਤੁਹਾਡਾ ਮੇਰਾ ਬਲਜਿੰਦਰ ਸਿੰਘ ਸਨਮਕ ਲੱਕਦੇ ਹੋ ਵੀ ਭੱਤੇ ਮੈਂ ਕਹਿੰਦਾ ਤੈਹ ਲਾ ਦੇਵਾਂਗੇ ਇਹਦੀ ਮਿਹਰਬਾਨੀ ਮੈਂ ਕਹਾਂ ਤਾ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਆ ਹੋ ਤੁਸੀਂ ਸਵੱਦੀ ਕਲਾ ਤਵੱਦੀ ਕਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਣਾ ਬਿਲਕੁਲ ਹੈ ਨਾ ਆਪਣੀ ਚੜਾਈ ਕਰ ਦੇਣੀ ਹੈ ਪੂਰੀ ਘਰਾ ਹੋਂ ਦਾ ਪੂਰੀ ਪੂਰੀ ਨਾ ਤੁਹਾਡਾ ਮੇਰਾ ਬਲਜਿੰਦਰ ਸਿੰਘ ਸਨਮਕ ਲੱਕ ਦੇਓ ਵੀ ਬੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਜੀ ਮਿਹਰਬਾਨਾ ਮੈਂ ਤਾਂ ਅੱਡੀ ਚੜਦੀ ਗੱਲਾ ਹੋਣੀ ਚਾਹੀਦੀ ਹੈ ਹੋਰ ਤੁਸੀਂ ਤਵੱਦੀ ਕਲਾ ਤਵੱਦੀ ਕਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਣਾ ਬਿਲਕੁਲ ਹੈ ਨਾ ਆਪਣੀ ਜੜਾਈ ਕਰ ਦੇਣੀ ਆ ਪੂਰੀ ਘਰਾਵਾਂ ਨਾਲ ਤੋਂ ਪੂਰੀ ਪੂਰੀ ਨਾ ਤੁਹਾਡਾ ਮੇਰਾ ਬਲਜਿੰਦਰ ਸਿੰਘ ਸਨਮਕ ਲੱਕਦੇ ਹੋ ਵੀ ਭੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਜੀ ਮਿਹਰਬਾਨੀ ਮੈਂ ਤਾਂ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਆ ਹੋਰ ਤੁਸੀਂ ਸਵੱਦੀ ਕਲਾ ਸਵੱਦੀ ਕਲਾ ਸਵੱਦੀ ਕਲਾ ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਣਾ ਬਿਲਕੁਲ ਨਾ ਆਪਣੀ ਜੜਾਈ ਕਰ ਦੇਣੀ ਆ ਪੂਰੀ ਘਰਾਵਾਂ ਨਾਲ ਤੋਂ ਪੂਰੀ ਪੂਰੀ ਨਾ ਤੁਹਾਡਾ ਮੇਰਾ ਬਲਜਿੰਦਰ ਸਿੰਘ ਸਨਮਕ ਲੱਕਦੇ ਹੋ ਵੀ ਭੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਜੀ ਮਿਹਰਬਾਨੀ ਮੈਂ ਤਾਂ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਆ। ਹੋਰ ਤੁਸੀਂ? ਸਵੱਦੀ ਕਲਾ? ਸਵੱਦੀ ਕਲਾ। ਸਵੱਦੀ ਕਲਾ। ਗਿਆਨ ਸੇ ਹੁੰਦਾ ਹੀ ਆਪਣੇ ਆਪ ਹੋਣਾ। ਬਿਲਕੁਲ ਨਾਲ। ਆਪਣੀ ਜੜਾਈ ਕਰ ਦੇਣੀ ਆ ਪੂਰੀ ਘਰ ਆਉਣਾ ਤੁਹਾਨੂੰ। ਪੂਰੀ ਪੂਰੀ। ਨਾ ਥੋੜਾ। ਨਾ ਬਲਜਿੰਦਰ ਸਿੰਘ ਸਨਮਤ। ਲੱਕਦੇ ਹੋ ਵੀ ਬੱਤੇ। ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹਦੀ। ਮਿਹਰਬਾਨੀ। ਮੈਂ ਤਾਂ ਅੱਡੀ ਚੜਦੀ ਕਲਾ ਹੋਣੀ ਚਾਹੀਦੀ ਆ। ਹੋਰ ਤੁਸੀਂ? ਸਵੱਦੀ ਕਲਾ? ਸਵੱਦੀ ਕਲਾ। ਸਵੱਦੀ ਕਲਾ। ਵੀਰਾਂ ਸੌਦਾ ਹੀ ਆਪਣੇ ਆਪ ਹੋਣਾ ਬਿਲਕੁਲ ਨਾ ਆਪਣੀ ਚੜਾਈ ਕਰ ਦੇਣੀ ਹੈ ਪੂਰੀ ਘਰਾ ਉਹਨਾਂ ਤੋਂ ਪੂਰੀ ਪੂਰੀ ਨਾ ਤੁਹਾਡਾ ਨਾ ਬਲਜਿੰਦਰ ਸਿੰਘ ਸਨਮਤ ਲੱਕਦੇ ਹੋ ਵੀ ਬੱਤੇ ਮੈਂ ਕਹਿੰਦਾ ਤੈਹ ਲਾ ਦੇਾਂਗੇ ਇਹਦੀ ਮਿਹਰਬਾਨੀ ਮੈਂ ਤਾਂ ਅੱਡੀ ਚੜਦੀ ਗੱਲਾ ਹੋਣੀ ਚਾਹੀਦੀ ਆ